ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਪਰ ਪੰਜਾਬ ਪੁਲਿਸ ਦੀ ਮੁਲਾਜ਼ਮ ਚਿੱਟੇ ਨਾਲ ਫੜੀ ਗਈ, ਪਰ ਪੂਰੇ ਪੰਜਾਬ 'ਚ ਰੌਲਾ ਪਿਆ ਕਿ ਉਹਦਾ ਘਰ ਕਿਉਂ ਨਹੀਂ ਢਾਇਆ ਗਿਆ। ਮੀਡੀਆ ਉਹਦੇ ਘਰਾਂ ਤੱਕ ਪਹੁੰਚਦਾ ਹੈ, ਘਰ ਦਿਖਾਇਆ ਜਾਂਦਾ ਹੈ ਕਿ ਇਹ ਘਰ ਢਾਇਆ ਕਿਉਂ ਨਹੀਂ ਜਾਂਦਾ, ਜਦੋਂ ਕਿ ਗਰੀਬਾਂ ਦਾ ਘਰ ਤਾਂ ਢਾਹ ਦਿੰਦੇ ਹੋ। ਅੱਜ ਅਸੀਂ ਉਸੇ ਘਰ 'ਚ ਬੈਠੇ ਹਾਂ। ਅਮਨਦੀਪ ਕੌਰ ਪੰਜਾਬ ਪੁਲਿਸ ਦੀ ਮੁਲਾਜ਼ਮ, ਥਾਰ ਗੱਡੀ ਵਾਲੀ ਕਿਹਾ ਜਾਂਦਾ ਹੈ, ਬਹੁਤ ਸਾਰੇ ਨਾਂ ਨੇ ਅਮਨ ਦੇ। ਤੁਸੀਂ ਵੱਖ-ਵੱਖ ਚੈਨਲਾਂ ਦੇ ਉੱਤੇ ਪਿਛਲੇ ਇੱਕ ਮਹੀਨੇ ਦੌਰਾਨ ਬਹੁਤ ਨਿਊਜ਼ ਦੇਖੀਆਂ, ਜਿੱਥੇ ਇੰਸਟਾ ਕੁਈਨ ਕਿਹਾ ਗਿਆ, ਕਿਤੇ ਥਾਰ ਵਾਲੀ ਕੁੜੀ ਕਿਹਾ ਗਿਆ। ਇਹ ਸਾਰੇ ਨਾਵਾਂ ਦੇ ਨਾਲ ਮਸ਼ਹੂਰ ਹੋਈ ਅਮਨ ਪਿਛਲੇ ਬਾਰਾਂ ਤੇਰਾਂ ਸਾਲਾਂ ਦੀ ਸਰਵਿਸ 'ਚ ਵਿਵਾਦਾਂ ਨਾਲ ਘਿਰੀ ਰਹੀ ਹੈ। ਪਰ ਹੁਣ ਜਿਹੜੀ ਗੱਲ ਆਈ ਹੈ ਉਹ ਬਹੁਤ ਗੰਭੀਰ ਹੈ ਕਿ ਅਮਨ ਚਿੱਟਾ ਵੇਚਦੀ ਹੈ, ਅਮਨ ਚਿੱਟਾ ਪੀਂਦੀ ਵੀ ਹੈ, ਅਮਨ ਕੁੜੀਆਂ ਸਪਲਾਈ ਕਰਦੀ ਹੈ, ਅਮਨ ਕੋਲੇ ਤੀਹ ਤੀਹ ਲੱਖ ਦੀਆਂ ਘੜੀਆਂ ਨੇ, ਕਰੋੜਾਂ ਦੀ ਪ੍ਰਾਪਰਟੀ ਹੈ। ਪੰਜਾਹ ਸੱਠ ਹਜ਼ਾਰ ਦੀ ਤਨਖਾਹ ਵਾਲੀ ਪੁਲਿਸ ਮੁਲਾਜ਼ਮ ਕੋਲੇ ਇਹ ਸਭ ਕੁਝ ਕਿੱਥੋਂ ਆ ਗਿਆ? ਸਮਾਜ ਸੇਵੀਆਂ ਤੋਂ ਲੈ ਕੇ ਪੋਲੀਟੀਸ਼ੀਅਨਸ ਤੱਕ, ਇੱਥੋਂ ਤੱਕ ਕਿ ਲੀਡਰ ਆਫ ਆਪੋਜੀਸ਼ਨ ਤੱਕ ਨੇ ਇਹਦੇ ਤੇ ਸਵਾਲ ਖੜੇ ਕੀਤੇ। ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਸਿਕਿਉਰਿਟੀ ਦਾ ਵੀ ਮੈਟਰ ਆਇਆ ਕਿ ਅਮਨ ਉਹ ਵੀ ਸਿਕਿਉਰਿਟੀ ਢੰਗ ਨਾਲ ਨਹੀਂ ਕਰ ਰਹੀ ਸੀ। ਇਕੱਤੀ ਦੇ ਨੇੜੇ ਟਰਾਂਸਫਰਸ ਦੀ ਚਰਚਾ। ਅੱਜ ਅਮਨਦੀਪ ਕੌਰ ਥਾਰ ਵਾਲੀ ਜਾਂ ਤੁਸੀਂ ਕਹਿ ਲਓ ਕਿ ਇੰਸਟਾ ਕੁਈਨ, ਪਰ ਮੈਂ ਕਹੂੰਗਾ ਕਿ ਪੁਲਿਸ ਮੁਲਾਜ਼ਮ ਜਿਹਦੇ ਤੇ ਚਿੱਟਾ ਪੀਣ ਦਾ ਤੇ ਵੇਚਣ ਦਾ ਦੋਸ਼ ਲੱਗਿਆ, ਐਸਐਮਟੀਵੀ ਤੇ ਸਾਡੇ ਨਾਲ ਨੇ ਅਮਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਚਿੱਟਾ ਕਿਉਂ ਵੇਚਦੇ ਹੋ, ਕਿਹਨੇ ਲਾਇਆ ਔਰ ਕੀ ਖੱਟਿਆ ਇਹਦੇ ਚ?
ਤਾਂ ਸਭ ਤੋਂ ਪਹਿਲੀ ਵੱਡੀ ਤੇ ਝੂਠੀ ਗੱਲ ਇਹ, ਮੇਰੇ ਤੇ ਜੋ ਇਲਜ਼ਾਮ ਲਾਇਆ ਗਿਆ, ਮੈਂ ਚਿੱਟਾ ਪੀਂਦੀ ਹਾਂ ਜਾਂ ਮੈਂ ਵੇਚਦੀ ਹਾਂ।
ਹੂੰ
ਮੇਰੀ ਚੌਦਾਂ ਸਾਲ ਦੀ ਸਰਵਿਸ ਹੋ ਗਈ ਆ। ਉਹਦੇ ਵਿੱਚ ਹਰ ਸਾਲ ਪੁਲਿਸ ਮੁਲਾਜ਼ਮਾਂ ਦਾ ਸਾਲਾਨਾ ਮੈਡੀਕਲ ਹੁੰਦਾ, ਜੋ ਅੱਜ ਤੱਕ ਕਦੇ ਵੀ ਮੇਰਾ ਪੋਜ਼ੀਟਿਵ ਨਹੀਂ ਆਇਆ। ਡੋਪ ਟੈਸਟ ਆ ਜਿਹੜਾ ਮੇਰਾ ਲਗਾਤਾਰ ਤਿੰਨ ਚਾਰ ਸਾਲਾਂ ਤੋਂ ਮੇਰੇ ਅਫਸਰਾਂ ਦੇ ਮੈਂ ਖੁਦ ਮੈਂ ਪੇਸ਼ ਕਰਦੀ ਹਾਂ, ਜੋ ਕਿ ਹਮੇਸ਼ਾ ਹੀ ਮੇਰੀ ਜਿਹੜੀ ਡੋਪ ਟੈਸਟ ਦੀ ਰਿਪੋਰਟ ਆ ਉਹ ਨੈਗੇਟਿਵ ਆਉਂਦੀ ਆ।
ਜਿਸ ਦਿਨ ਤੁਹਾਨੂੰ ਫੜਿਆ ਗਿਆ ਪੁਲਿਸ ਦਾ ਐਫ ਆਈ ਆਰ ਦੇ ਮੁਤਾਬਕ ਕਿ ਤੁਸੀਂ ਥਾਰ 'ਚ ਜਾ ਰਹੇ ਸੀ, ਪੁਲਿਸ ਨੇ ਨਾਕਾ ਲਾਇਆ, ਤੁਹਾਨੂੰ ਰੋਕਿਆ ਗਿਆ, ਸਤਾਰਾਂ ਗ੍ਰਾਮ ਚਿੱਟਾ ਤੁਹਾਡੀ ਗੱਡੀ 'ਚੋਂ ਮਿਲਿਆ, ਉਹ ਵੇਚਣ ਚੱਲੇ ਸੀ ਤੁਸੀਂ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਸਹੀ ਤਿੰਨ ਵਜੇ ਆਪਣੇ ਪੁਲਿਸ ਲਾਈਨ ਦੇ ਵਿੱਚੋਂ, ਦੋ ਅਪ੍ਰੈਲ ਦੀ ਗੱਲ ਹੈ ਇਹ, ਸਹੀ ਤਿੰਨ ਵਜੇ ਆਪਣੀ ਡਿਊਟੀ ਦੇ ਉੱਤੋਂ ਪੁਲਿਸ ਲਾਈਨ ਦੇ ਵਿੱਚੋਂ ਮੈਂ ਨਿਕਲੀ ਹਾਂ। ਦਸ ਮਿੰਟਾਂ ਦੇ ਵਿੱਚ ਦੀ ਮੈਂ ਨੰਨੀ ਸ਼ਾਹ ਚੌਂਕ ਦੇ ਉੱਤੇ ਪਹੁੰਚ ਜਾਂਦੀ ਹਾਂ। ਵੀਹ ਤੀਹ ਦੀ ਸਪੀਡ ਆ ਮੇਰੀ, ਨਾਰਮਲ ਆ ਰਹੀ ਹਾਂ ਮੈਂ। ਉਸ ਤੋਂ ਬਾਅਦ ਕਿ ਮੈਨੂੰ ਅਚਾਨਕ ਉੱਥੇ ਰੋਕਿਆ ਜਾਂਦਾ, ਮੇਰੀ ਚੈਕਿੰਗ ਕੀਤੀ ਜਾਂਦੀ ਆ, ਜਦ ਕਿ ਮੈਨੂੰ ਅਗਰ ਮੇਰੇ ਦਿਲ ਵਿੱਚ ਕੁਛ ਹੁੰਦਾ, ਮੈਂ ਗੱਡੀ ਲੌਕ ਕਰਕੇ ਇਹ ਵੀ ਕਹਿ ਸਕਦੀ ਹਾਂ ਵੀ ਮੇਰੇ ਕੋਲੇ ਵੀ ਕੁਛ, ਮੈਨੂੰ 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 ਡਰ ਹੁੰਦਾ ਜੇ, ਠੀਕ ਹੈ।
ਹੂੰ
ਮੈਂ ਕਿਸੇ ਵੀ ਅਫਸਰ ਨੂੰ ਮੈਂ ਫੋਨ ਪਹਿਲਾਂ ਹੀ ਲਾ ਸਕਦੀ ਸੀ। ਮੇਰੇ ਤੇ ਇਹ ਵੀ ਇਲਜ਼ਾਮ ਲੱਗਿਆ ਵੀ ਕਿਸੇ ਅਫਸਰ ਦੇ ਨਾਲ ਮੈਂ।
ਨਹੀਂ ਨਹੀਂ, ਤੁਸੀਂ ਕਿਹਾ ਕਿ ਮੈਂ ਖੜ ਜਾਓ, ਮੈਂ ਅਫਸਰ ਨਾਲ ਗੱਲ ਕਰਾਉਣੀ ਆ।
ਹਾਂਜੀ ਹਾਂ, ਨਹੀਂ ਮੈਂ ਬਿਲਕੁਲ ਨਹੀਂ ਕਿਹਾ। ਜੇ ਮੈਂ ਇਹ ਚੀਜ਼ ਕਹਿਣੀ ਹੁੰਦੀ, ਮੈਂ ਪਹਿਲਾਂ ਲੌਕ ਲਾਉਂਦੀ ਗੱਡੀ ਨੂੰ, ਫਿਰ ਮੈਂ ਅਫਸਰ ਨਾਲ ਗੱਲ ਕਰਦੀ ਤੇ ਇਹਨਾਂ ਦੀ ਗੱਲ ਕਰਵਾਉਂਦੀ, ਮੇਰੇ ਤੇ ਕਾਰਵਾਈ ਪੈਂਦੀ ਨਾ।